ਭਾਜੀ, ਬਹੁਤ ਚੰਗੀ ਕਾਰਵਾਈ ਹੈ। ਆ ਜਿਹੜੇ ਲੋਕ ਹੈ, ਇਲਾਕਾ ਹੈਗਾ, ਇੱਥੋਂ ਦਾ ਲੰਘਣਾ ਔਖਾ ਹੋ ਗਿਆ ਸੀਗਾ।
ਬੱਚਿਆਂ ਨੂੰ ਰੋਕ ਲੈਂਦੇ, ਸਾਡੇ ਵਹੀਕਲ ਰੋਕ ਲੈਂਦੇ, ਗਲ ਪੈਂਦੇ ਅੱਗੋਂ ਲੋਕ।
ਜੋ ਕੁਛ ਕਰੀ ਜਾਂਦੀ ਗੌਰਮੈਂਟ, ਠੀਕ ਕਰੀ ਜਾਂਦੀ ਹੈ।
ਇੱਕ ਯੁੱਧ ਛੇੜਿਆ ਨਸ਼ਿਆਂ ਵਿਰੁੱਧ ਪੂਰੇ ਪੰਜਾਬ 'ਚ। ਉਹ ਕੋਈ ਇੱਕ ਦਿਨ ਦਾ ਲਿਆ ਹੋਇਆ ਫੈਸਲਾ ਨਹੀਂ। ਕਿੰਨਾਂ ਨੂੰ ਆਪਾਂ ਨੇ ਦੋਸ਼ੀ ਸਮਝਣਾ? ਜਿਹੜੇ ਨਸ਼ਾ ਕਰਦੇ ਨੇ ਉਹਨਾਂ ਦਾ ਕੋਈ ਕਸੂਰ ਨਹੀਂ, ਉਹਨਾਂ ਨੂੰ ਜੇਲ੍ਹ 'ਚ ਲੈ ਕੇ ਜਾਣ ਦਾ ਕੀ ਫਾਇਦਾ? ਉਹ ਤਾਂ ਮਰੀਜ਼ ਨੇ, ਉਹਨਾਂ ਨੂੰ ਤਾਂ ਹਸਪਤਾਲ 'ਚ ਲੈ ਕੇ ਜਾਓ ਨਾ। ਜਿਹੜੇ ਵੇਚਦੇ ਨੇ, ਜਿਹੜੇ ਸਪਲਾਇਰ ਨੇ, ਡੀਲਰ ਨੇ, ਡਿਸਟ੍ਰੀਬਿਊਟਰ ਨੇ, ਉਹਨਾਂ ਤੇ ਨੱਥ ਕਸੋ। ਸੋ ਤਿੰਨ ਚਾਰ ਫੇਜ਼ਾਂ ਦੇ ਵਿੱਚ ਇਹ ਕੰਮ ਚੱਲਿਆ।
ਜ਼ਿਆਦਾਤਰ ਜਿਹੜੇ ਹੈਗੇ ਉਹਨਾਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਵੀ ਹੈ। ਸਪੈਸ਼ਲੀ ਇੱਕ ਲੇਡੀ ਹੈ, ਉਹ ਤੇ ਪੁਰਾਣੇ ਪੰਜ ਪਰਚੇ ਨੇ ਐਨਡੀਪੀਐਸ ਦੇ, ਤੇ ਉਹਦੇ ਪੂਰੇ ਪਰਿਵਾਰ ਤੇ, ਉਹਦਾ ਹਸਬੰਡ, ਉਹਦੇ ਤਿੰਨ ਮੁੰਡਿਆਂ ਤੇ, ਉਹਨਾਂ ਤੇ ਵੀ ਐਨਡੀਪੀਐਸ ਦੇ ਪਰਚੇ ਨੇ, ਤੇ ਪੂਰੇ ਪਰਿਵਾਰ ਤੇ ਟੋਟਲ ਮਿਲਾ ਕੇ ਅਰਾਊਂਡ ਅੱਠ ਐਨਡੀਪੀਐਸ ਦੇ ਪਰਚੇ ਨੇ। ਸੋ ਇਹ ਜਿਹੜੀ ਸਾਰੀ ਕਾਰਵਾਈ ਹੈ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੀਤੀ ਜਾ ਰਹੀ ਹੈ।
ਅਸੀਂ ਪੰਜਾਹ ਕਿੱਲਿਆਂ ਦਾ ਮਾਲਕ, ਮੈਂ ਸਾਡੇ ਘਰ ਜਾ ਕੇ ਵੇਖ ਲਓ ਕੀ ਹਾਲਾਤ ਆ ਜੀ। ਤੇ ਇਹਨਾਂ ਦੇ ਕੋਈ ਕਾਗਜ਼ ਚੁਗਣ ਵਾਲੇ ਆ, ਆਹ ਮਹੱਲ ਬਣੇ ਹੋਏ ਨੇ, ਇਹ ਦੋ ਨੰਬਰ ਦੇ ਬਣੇ ਹੋਏ ਨੇ ਸਰ, ਜੋ ਕੁਝ ਹੋਇਆ ਹੈ।
ਸੋ ਹੁਣ ਅਸੀਂ ਨਾਲ ਨਾਲ ਪਾਪ ਦੀ ਕਮਾਈ ਜਿਹੜੀ ਹੈ, ਉਹਦੇ ਨਾਲ ਬਣਾਈਆਂ ਹੋਈਆਂ ਬਿਲਡਿੰਗਾਂ, ਉਹ ਵੀ ਅਸੀਂ ਨਾਲ ਤੁਹਾਡੇ ਸਾਹਮਣੇ, ਤੁਸੀਂ ਦੇਖਿਆ ਹੋਣਾ ਕਿਸੇ ਨੇ ਐਡੀਆਂ ਕੋਠੀਆਂ ਪਾ ਲਈਆਂ, ਕਿਸੇ ਨੇ ਕੁਛ, ਉਹ ਵੀ ਅਸੀਂ, ਉਹ ਕਹਿੰਦੇ ਪੰਜਾਬੀ ਚ ਕਹਾਵਤ ਹੈ, ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ, ਤੇ ਉਹ ਵੀ ਜਿਹੜੀਆਂ ਉਹਨਾਂ ਦੀਆਂ ਐਨਡੀਪੀਐਸ ਦੇ ਜਿਨ੍ਹਾਂ ਦੇ ਪਰਚੇ ਨੇ, ਜਿਨ੍ਹਾਂ ਨੇ ਡਰੱਗ ਦੇ ਪੈਸੇ ਨਾਲ ਕੋਠੀਆਂ ਖੜੀਆਂ ਕੀਤੀਆਂ, ਜਾਇਦਾਦਾਂ ਬਣਾਈਆਂ। ਸੋ ਲੋਕਾਂ ਦਾ ਸਹਿਯੋਗ ਜਿਹੜਾ ਮਿਲ ਰਿਹਾ, ਉਹਦੇ ਲਈ ਮੈਂ ਪੰਜਾਬ ਦੇ ਲੋਕਾਂ ਦਾ ਬਹੁਤ ਧੰਨਵਾਦ ਕਰਦਾ। ਲੋਕਾਂ ਦੇ ਸਾਥ ਤੋਂ ਬਿਨਾਂ ਕੋਈ ਵੀ ਲਹਿਰ ਜਿਹੜੀ ਹੈ ਉਹ ਕੰਪਲੀਟ ਨਹੀਂ ਹੋ ਸਕਦੀ।